ਹਾਂਜੀ ਸਾਥੀਓ, ਆਪਣੇ ਮੰਡ ਜੀ ਦੀ ਆਡੀਓ ਸੁਣੀ ਮੈਂ। ਉਹ ਸੁਪਰੀਮ ਕੋਰਟ ਦੀ ਜੱਜਮੈਂਟ ਦਾ ਹਵਾਲਾ ਦੇ ਰਹੇ ਨੇ ਕਿ ਬੀਐਡ ਆਊਟ ਹੋ ਚੁੱਕੀ ਹੈ, ਔਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਬੀਐਡ ਵਾਲੇ ਨੇ ਉਹ ਈਟੀਟੀ ਸਾਥੀਆਂ ਨੂੰ ਲੜਾਉਣ ਦਾ ਕੰਮ ਕਰ ਰਹੇ ਨੇ ਅਤੇ ਕਹਿ ਰਹੇ ਆ ਵੀ ਜੱਜਮੈਂਟ ਆ ਚੁੱਕੀ ਹੈ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਦੀ ਜੱਜਮੈਂਟ ਸਹੀ ਕਹਿ ਰਿਹਾ, ਗਿਆਰਾਂ ਅਗਸਤ ਦੋ ਹਜ਼ਾਰ ਤੇਈ ਦੀ ਆ, ਪਰ ਲੱਗਦਾ ਉਹਨਾਂ ਨੇ ਜੱਜਮੈਂਟ ਪੂਰੀ ਤਰ੍ਹਾਂ ਨਹੀਂ ਪੜ੍ਹੀ। ਪੇਜ ਨੰਬਰ ਛਿਆਲੀ ਆ ਜਿਹੜਾ ਜੱਜਮੈਂਟ ਦਾ, ਉਹਨੂੰ ਸ਼ਾਇਦ ਦੁਬਾਰਾ ਪੜ੍ਹਨ ਜਾਂ ਕਿਸੇ ਐਡਵੋਕੇਟ ਦੀ ਉਹਦੇ 'ਤੇ ਸਲਾਹ ਲੈਣ ਵੀ ਉਹਦੇ ਵਿੱਚ ਕੀ ਲਿਖਿਆ। ਜਿੱਥੋਂ ਸਟਾਰਟ ਹੁੰਦਾ ਕਿ "In a recent three judge judgment of this court in State of Manipur and others versus Suraj Kumar Okaram and others", ਇੱਥੋਂ ਸ਼ੁਰੂ ਹੁੰਦਾ, "This position that a statute which is made by a competent legislature is valid till it is declared unconstitutional by a court of law has been reiterated." ਤੇ ਜੇ ਕਿਸੇ ਐਡਵੋਕੇਟ ਤੋਂ ਜਾਂ ਆਪਾਂ ਗੂਗਲ ਤੇ ਵੀ ਇਹਨੂੰ ਟਰਾਂਸਲੇਟ ਕਰੀਏ ਤਾਂ ਸਿੰਪਲੀ ਇਹਦਾ ਮਤਲਬ ਇਹ ਨਿਕਲਦਾ ਕਿ ਕੋਈ ਵੀ ਕਾਨੂੰਨ ਜਿਹੜਾ ਕਿਸੇ ਕੰਪੀਟੈਂਟ ਲੈਜਿਸਲੇਚਰ ਦੁਆਰਾ ਬਣਾਇਆ ਗਿਆ, ਉਦੋਂ ਤੱਕ ਵੈਲਿਡ ਆ ਜਦੋਂ ਤੱਕ ਉਹਨੂੰ ਕੋਰਟ ਰੱਦ ਨਹੀਂ ਕਰਦਾ। ਔਰ ਸਭ ਨੂੰ ਪਤਾ ਫਸਟ ਟਾਈਮ ਕੋਰਟ ਨੇ ਰੱਦ ਕਦੋਂ ਕੀਤਾ? ਪੱਚੀ ਗਿਆਰਾਂ ਦੋ ਹਜ਼ਾਰ ਇੱਕੀ ਨੂੰ ਕੀਤਾ, ਜੋ ਕਿ ਰਾਜਸਥਾਨ ਤੋਂ ਸ਼ੁਰੂਆਤ ਹੋਈ ਹੈ। ਉਸੇ ਨੂੰ ਸੁਪਰੀਮ ਕੋਰਟ ਨੇ ਅਪਹੈਲਡ ਕੀਤਾ। ਔਰ ਤੇਈ ਚੌਂਹਠ ਦੀ ਐਡਵਰਟਾਈਜ਼ਮੈਂਟ ਆ ਜਿਹੜੀ, ਉਹ ਛੇ ਮਾਰਚ ਦੋ ਹਜ਼ਾਰ ਵੀਹ ਦੀ ਆ। ਇੱਥੇ ਤੇ ਕੋਈ ਵੀ ਆਸਾਨੀ ਨਾਲ ਸਮਝ ਲੇਗਾ ਕਿ ਡੇਟ ਆਫ ਐਡਵਰਟਾਈਜ਼ਮੈਂਟ ਦੇ ਦੌਰਾਨ ਐਲੀਜੀਬਿਲਟੀ ਚੈੱਕ ਹੁੰਦੀ ਹੈ, ਨਾ ਕਿ ਡਿਊਰਿੰਗ ਹੁੰਦੀ ਹੈ। ਔਰ ਅਗਰ ਆਪਾਂ ਇਹ ਗੱਲਾਂ ਕਰਾਂਗੇ ਫਿਰ ਤੇ ਜਿਹੜੇ ਹੁਣ ਉਸ ਟਾਈਮ ਚੌਂਤੀ ਪੈਂਤੀ ਸਾਲ ਦੇ ਸੀ, ਉਹ ਹੁਣ ਉਨਤਾਲੀ ਸਾਲ ਦੇ ਹੋ ਗਏ, ਸਾਰਾ ਕੁਛ ਹੀ ਚੇਂਜ ਹੋ ਜਾਏਗਾ। ਇੱਦਾਂ ਤਾਂ ਹੋ ਨਹੀਂ ਸਕਦਾ। ਮੇਰੀ ਇਹਨਾਂ ਨੂੰ ਬੇਨਤੀ ਹੈ ਵੀ ਇਹ ਜੱਜਮੈਂਟ ਦੇ ਪੇਜ ਨੰਬਰ ਛਿਆਲੀ ਨੂੰ ਕਿਸੇ ਐਡਵੋਕੇਟ ਤੋਂ ਰੀਡ ਕਰਵਾਉਣ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਗੁੰਮਰਾਹ ਕੌਣ ਹੋ ਰਿਹਾ ਜਾਂ ਗੁੰਮਰਾਹ ਕਰ ਰਿਹਾ, ਜਾਂ ਫਿਰ ਇਹਦਾ ਮਤਲਬ ਸਮਝਾਉਣ ਸਾਨੂੰ। ਅਸੀਂ ਹੋ ਸਕਦਾ ਅਸੀਂ ਗਲਤ ਹੋਈਏ, ਇਹਨਾਂ ਨੂੰ ਜਾਣਕਾਰੀ ਜ਼ਿਆਦਾ ਹੋਵੇ, ਫਿਰ ਇਸ ਚੀਜ਼ ਦਾ ਮਤਲਬ ਸਮਝਾਉਣ ਵੀ ਸਟੇਟ ਆਫ ਮਨੀਪੁਰ ਦਾ ਹਵਾਲਾ ਪੇਜ ਨੰਬਰ ਛਿਆਲੀ ਦੇ ਕਿਉਂ ਦਿੱਤਾ ਗਿਆ ਵਾ।
ਸਮੂਹ ਈਟੀਟੀ ਤੇਈ ਚੌਂਹਠ ਸਿਲੈਕਟਡ ਅਧਿਆਪਕ ਸਾਥੀਓ ਸਾਥੀਓ ਇੱਕ ਦੁਬਾਰਾ ਆਡੀਓ ਪਾਉਣੀ ਪੈ ਰਹੀ ਹੈ। ਕਾਰਨ ਉਹਦਾ ਕੀ ਹੈ ਕਿ ਕੱਲ੍ਹ ਮੈਂ ਇੱਕ ਆਡੀਓ ਪਾਈ ਸੀ ਜਿਹਦੇ ਵਿੱਚ ਇਹ ਕਿਹਾ ਸੀਗਾ ਕਿ ਜਿਹੜੀ ਈਟੀਟੀ ਤੇਈ ਚੌਂਹਠ ਕਮੇਟੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਈਟੀਟੀ ਸਾਥੀਆਂ ਨੂੰ ਜੁਆਇਨਿੰਗ ਦੇ ਦਿਓ, ਬਾਕੀਆਂ ਨੂੰ ਵਿਦਹੈਲਡ ਕਰਕੇ।
ਉਹਦੇ ਬਾਰੇ ਮੈਂ ਆਡੀਓ ਪਾਈ ਸੀ ਆਡੀਓ ਕਿ ਇਹ ਕੰਮ ਪੰਦਰਾਂ ਸਤੰਬਰ ਨੂੰ ਇੱਕ ਸੀ ਐਮ ਲੱਗੀ ਸੀ, ਜਦੋਂ ਤੇਤੀ ਤਰੇਹਠ ਕੈ ਤੇਤੀ ਤਰੇਹਠ ਕੇਸ ਦਾ ਫੈਸਲਾ ਅੱਠ ਸਤੰਬਰ ਨੂੰ ਦੋ ਹਜ਼ਾਰ ਇੱਕੀ ਨੂੰ ਰਿਜ਼ਰਵ ਰੱਖ ਲਿਆ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਕੇਸ ਖੁਲਵਾਇਆ ਗਿਆ ਸੀਗਾ ਸੀ ਐਮ ਲਾ ਕੇ ਸ਼ੈਲਿੰਦਰ ਕੰਬੋਜ ਵੱਲੋਂ ਕਿ ਬੀਐਡ ਨੂੰ ਵਿਦਹੈਲਡ ਕਰ ਲਓ। ਉੱਥੇ ਮੈਂ ਸਾਥੀ ਨੂੰ ਸਮਝਾਉਣਾ ਚਾਹੁੰਦਾ, ਮੰਡ ਜੀ ਨੇ ਇੱਕ ਆਡੀਓ ਪਾਈ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ। ਮੈਂ ਸਾਥੀ ਨੂੰ ਦੱਸਣਾ ਚਾਹੁੰਦਾ, ਸਾਥੀ ਜੀ ਮੇਰਾ ਕਹਿਣਾ ਕੁਛ ਹੋਰ ਸੀ, ਤੁਸੀਂ ਕਿਸੇ ਕਿਸੇ ਹੋਰ ਪਾਸੇ ਚਲੇ ਗਏ। ਮੈਂ ਇਹ ਕਿਹਾ ਸੀਗਾ ਵੀ ਬੀਐਡ ਨੂੰ ਵਿਦਹੈਲਡ ਕਰਕੇ ਭਰਤੀ ਕੰਪਲੀਟ ਕਰਨ ਲਈ ਐਪਲੀਕੇਸ਼ਨ ਲਗਾਈ ਸੀ। ਤੁਸੀਂ ਚਲੇ ਗਏ ਇੱਕ ਹੋਰ ਕੇਸ ਵੱਲ, ਉਹਦੇ ਵੀ ਮੈਂ ਉਹਦੀ ਵੀ ਮੈਂ ਗੱਲ ਕੀਤੀ ਸੀ। ਉਹ 'ਚ ਕਿਹਾ ਸੀ ਕਿ ਪੰਜ ਨੰਬਰ ਨਾਨ ਅਫੈਕਟਡ ਨੂੰ ਆਰਡਰ ਦੇ ਦਿਓ, ਵਿਦ ਬੀਐਡ ਸੀਗੀ, ਪਰ ਇੱਕ ਸੀ ਐਮ ਲਾਈ ਸੀਗੀ ਜਿਹੜੀ ਪੰਦਰਾਂ ਸਤੰਬਰ ਨੂੰ, ਜਿਹੜੀ ਮੈਂ ਆਰਡਰਾਂ ਦਾ ਹਵਾਲਾ ਵੀ ਦਿੱਤਾ ਹੈ, ਆਰਡਰ ਸ਼ੇਅਰ ਵੀ ਕੀਤੇ ਹੈ। ਰੀਸਟ੍ਰੇਨਿੰਗ ਲਿਖਿਆ ਗਿਆ, ਰੀਸਟ੍ਰੇਨਿੰਗ ਬੀਐਡ। ਰੀਸਟ੍ਰੇਨਿੰਗ ਬੀਐਡ ਦਾ ਮਤਲਬ ਹੈ ਬੀਐਡ ਨੂੰ ਪਾਸੇ ਰੱਖ ਕੇ। ਪਹਿਲਾਂ ਆਰਡਰ ਨੂੰ ਧਿਆਨ ਨਾਲ ਪੜ੍ਹੋ ਜਾਂ ਕਿਸੇ ਕੋਲ ਸਲਾਹ ਲੈ ਲਓ ਜੇ ਕਿਸੇ ਵਕੀਲ ਦੀ ਵੀ ਰਿਸਟ੍ਰੇਨਿੰਗ ਦਾ ਮਤਲਬ ਕੀ ਹੁੰਦਾ। ਰਿਸਟ੍ਰੇਨਿੰਗ ਦਾ ਮਤਲਬ ਹੈ ਬੀਐਡ ਨੂੰ ਪਾਸੇ ਰੱਖ ਕੇ ਬਾਕੀ ਭਰਤੀ ਕੰਪਲੀਟ ਕਰ ਦਿਓ। ਮੈਂ ਉਹਦੀ ਗੱਲ ਕੀਤੀ ਹੈ। ਤੁਸੀਂ ਚਲੇ ਗਏ ਸਤਾਰਾਂ ਤਰਵੰਜਾ ਵੱਲ। ਸਤਾਰਾਂ ਤਰਵੰਜਾ 'ਤੇ ਨਹੀਂ ਹੋਣ ਦਿੱਤੀ, ਸਾਨੂੰ ਪਤਾ, ਉਹ ਵੀ ਨਾਨ ਅਫੈਕਟਡ ਸੀਗੀ, ਉਹ ਵਿਦ ਬੀਐਡ ਸੀ। ਪਰ ਜਿਹੜੀ ਮੈਂ ਜਿਹੜੀ ਮੈਂ ਸੀ ਐਮ ਸ਼ੇਅਰ ਕੀਤੀ ਆ ਉਹ ਰਿਸਟ੍ਰੇਨਿੰਗ ਵਾਲੀ ਹੈ, ਸਤਾਰਾਂ ਨੌ ਇੱਕੀ ਦੀ ਸੀ ਐਮ ਹੈ ਜਿਹੜੀ ਸ਼ੈਲਿੰਦਰ ਕੰਬੋਜ ਵੱਲੋਂ ਲੱਗੀ ਗਈ ਸੀ। ਮੈਂ ਉਹਦੀ ਗੱਲ ਕਰ ਰਿਹਾ। ਆਪਾਂ ਦੋਵਾਂ ਕੇਸਾਂ ਨੂੰ ਮਿਕਸ ਨਾ ਕਰੀਏ। ਉਹ ਕੇਸ ਅਲੱਗ ਸੀ ਸਤਾਰਾਂ ਤਰਵੰਜਾ ਵਾਲਾ, ਇਹ ਅਲੱਗ ਸੀ ਜਿਹੜੀ ਮੈਂ ਗੱਲ ਕਰ ਰਿਹਾ। ਸੋ ਸਾਥੀਓ, ਪਹਿਲਾਂ ਤੱਥਾਂ ਨੂੰ ਸਮਝੋ। ਤੱਥ ਜਿਹੜੇ ਪੇਸ਼ ਕੀਤੇ ਆ ਉਹ ਗੱਲ ਹੋਰ ਹੀ ਕਰ ਦਿੱਤੀ ਗਈ, ਗੱਲ ਨੂੰ ਗੋਲ-ਮੋਲ ਕਰ ਦਿੱਤਾ ਗਿਆ। ਜਿਹੜੀ ਸੀ ਐਮ ਦੀ ਮੈਂ ਗੱਲ ਕਰ ਰਿਹਾ ਉਹ ਸੀ ਐਮ 'ਤੇ ਆਏ ਹੀ ਨਹੀਂ, ਉਹ ਸੀ ਐਮ ਦਾ ਨਾਂ ਹੀ ਨਹੀਂ ਲੈ ਰਹੇ ਕਿ ਉਹ ਲੱਗੀ ਸੀ ਤਾਂ ਹੀ ਭਰਤੀ ਰੱਦ ਹੋਈ ਔਰ ਬੀਐਡ ਨੂੰ ਪਾਸੇ ਰੱਖ ਕੇ ਕਰਨ ਦੀ ਗੱਲ ਕੀਤੀ ਗਈ ਸੀ। ਉਹੀ ਸਿਨੈਰੀਓ ਹੁਣ ਸਿਰਜਿਆ ਜਾ ਰਿਹਾ, ਉਹੀ ਸਿਨੈਰੀਓ 'ਤੇ ਹੁਣ ਗੱਲ ਕੀਤੀ ਜਾ ਰਹੀ। ਮੈਂ ਉਹਦਾ ਸਵਾਲ ਪੁੱਛਿਆ ਸੀ, ਉਹ ਜਵਾਬ ਦੇਣ ਦੀ ਬਜਾਏ ਫਿਰ ਗੱਲ ਨੂੰ ਗੋਲਮੋਲ ਕਰਕੇ ਹੋਰ ਕੇਸ ਦੀ ਗੱਲ ਕੀਤੀ ਜਾ ਰਹੀ। ਪਹਿਲਾਂ ਵੀ ਅਸੀਂ ਸੋਲਾਂ ਸੌ ਈਟੀਟੀ ਨੂੰ ਜਿਹੜਾ ਹੁਣ ਤੱਕ ਖਰਾਬ ਕੀਤਾ ਗਿਆ ਉਹਦਾ ਸਵਾਲ ਕੀਤਾ, ਅਜੇ ਤੱਕ ਨਹੀਂ ਜਵਾਬ ਆਇਆ। ਸੋ ਅਸੀਂ ਜਿਹੜੀ ਵੀ ਗੱਲ ਕਰਦੇ ਹਾਂ ਉਹਨੂੰ ਘੁਮਾ ਕੇ ਪੇਸ਼ ਕਰਨ ਦੀ ਗੱਲ ਕੀਤੀ ਜਾਂਦੀ ਹੈ। ਗੁਰਵਿੰਦਰ ਜੀ ਨੇ ਆਡੀਓ ਪਾਈ ਹੈ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ ਹੈ, ਉਹ 'ਚ ਲਾਈਨਾਂ ਮਨੀਪੁਰ ਵਾਲੀਆਂ ਲਿਖੀਆਂ, ਉਹ ਕਿਉਂ ਲਿਖੀਆਂ? ਜੇ ਫੈਸਲਾ ਬੈਕ ਡੇਟ ਤੋਂ ਹੀ ਤਾਂ ਫਿਰ ਛੱਤੀਸਗੜ੍ਹ 'ਚ ਕਿਉਂ ਨਹੀਂ ਹੋਇਆ? ਜੇ ਇੱਦਾਂ ਹੀ ਹੈ ਤਾਂ ਫਿਰ ਇਹ ਜਿਹੜਾ ਮਨੀਪੁਰ ਦਾ ਹਵਾਲਾ ਕਿਉਂ ਦਿੱਤਾ ਗਿਆ? ਇਹ ਚੀਜ਼ਾਂ ਕਿਸੇ ਐਡਵੋਕੇਟ ਦੀ ਸਲਾਹ ਲੈਣੀ ਚਾਹੀਦੀ ਹੈ, ਲੈ ਲੈਣ। ਬਾਕੀ ਇਹਨਾਂ ਸਾਰੀਆਂ ਗੱਲਾਂ ਕੋਰਟ 'ਚ ਹੋਣੀਆਂ। ਆਪਾਂ ਇਹ ਨਾ ਫੈਸਲਾ ਕਰ ਲਈਏ ਆਪਣੇ ਕੋਲੋਂ ਹੀ, ਆਪਾਂ ਆਪ ਖੁਦ ਹੀ ਵਕੀਲ ਬਣ ਜਾਂਦੇ ਹਾਂ। ਇਹ ਇਹ ਜਿਹੜੀ ਖੁਦ ਵਕੀਲ ਬਣਨ ਵਾਲੀ ਪ੍ਰਵਿਰਤੀ ਹੈ, ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਬਾਕੀ ਜੋ ਹੋਣਾ ਕੋਰਟ 'ਚ ਹੋਣਾ, ਅਸੀਂ ਸਹਿਮਤ ਹਾਂ।
ਪਰ ਹੁਣ ਨਾ ਅਸੀਂ ਐਡਵਾਂਸ ਨਾ ਫੈਸਲਾ ਆਪਣੇ ਵੱਲੋਂ ਦੇ ਦਈਏ ਵੀ ਆਹ ਹੋ ਗਿਆ, ਉਹ ਹੋ ਗਿਆ। ਸਾਰੇ ਬੰਦੇ ਕੋਰਟ 'ਚ ਆ, ਜੋ ਵੀ ਫੈਸਲਾ ਹੋਏਗਾ ਮਨਜ਼ੂਰ ਹੋਏਗਾ। ਪਰ ਜਿਹੜੀ ਕੇਸ ਦੀ ਅਸੀਂ ਗੱਲ ਕੀਤੀ ਕਿ ਬੀਐਡ ਨੂੰ ਵਿਦਹੈਲਡ ਕਰਾਉਣ ਵਾਸਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ, ਉਹਦਾ ਨਤੀਜਾ ਆਹ ਸੀ, ਉਹਦਾ ਜਵਾਬ ਨਹੀਂ ਆਇਆ। ਉਹ ਕੇਸ ਕੁਛ ਕੁਛ ਹੋਰ ਸੀਗਾ, ਉਹ ਪਹਿਲਾਂ ਸਮਝ ਲਈਏ। ਮੈਂ ਦੁਬਾਰਾ ਕਹਿ ਰਿਹਾ, ਉਹ ਸੀ ਐਮ ਪੰਦਰਾਂ ਸਤੰਬਰ ਦੀ ਸੀ ਜਦੋਂ ਭਰਤੀ ਦਾ ਫੈਸਲਾ ਰਿਜ਼ਰਵ ਹੋ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਸੀ ਐਮ ਲਾ ਕੇ ਕੇਸ ਖੁਲਵਾਏ ਗਏ, ਜਿਹਦਾ ਨਤੀਜਾ ਸਾਡੇ ਸਾਹਮਣੇ। ਉਹ ਰਿਸਟ੍ਰੇਨਿੰਗ ਵਰਡ ਯੂਜ਼ ਕੀਤਾ ਗਿਆ, ਧਿਆਨ ਨਾਲ ਪੜ੍ਹ ਲਓ। ਉਹ ਸਤਾਰਾਂ ਸਤਾਰਾਂ ਤਰਵੰਜਾ ਨਾਲੋਂ ਅਲੱਗ ਕੇਸ ਸੀਗਾ। ਤੁਸੀਂ ਸਤਾਰਾਂ ਤਰਵੰਜਾ ਦੀ ਗੱਲ ਕਰ ਰਹੇ ਹੋ, ਉਹ ਹੋਰ ਚੀਜ਼। ਸੋ ਸਮਝੋ, ਫਿਰ ਆਪਾਂ ਆਡੀਓ ਪਾਈਏ, ਫਿਰ ਫਾਇਦਾ ਹੈ। ਧੰਨਵਾਦ ਜੀ।